ਮੈਂ ਤੁੜਾ ਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾ, ਤੁਹਾਡੇ ਵੀ ਏਦਾਂ ਹੀ ਮਰ ਜਾ, ਸਾਡੇ ਮਰ ਗਏ, ਸਾਡੇ ਵੀ ਏਦਾਂ ਹੀ ਮਰ ਗਏ।
ਦੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ।
ਹਾਏ, ਤੁੜਾਂ ਦੇ ਵਾਲੇ
ਇੱਕ ਦੋ ਪਿੰਡ ਹੋ ਰਿਹਾ ਇੱਧਰ ਫੇਲੋਗੀ, ਫੇਲੋਗਿਆਂ ਤੋਂ ਵੀ ਵੀਰ ਮਿਲਦਾ ਜੇ। ਇਹ ਕੰਮ ਨਾ ਕਰੋ ਵੀਰ ਕੋਈ ਵੀ।
ਨਾ ਰਵੇ।
ਹਾਏ, ਮੈਨੂੰ ਆਂਦਾ
ਰਮਨ, ਉੱਠ ਤਾਂ।
ਮੰਮੀ ਤੇਰੀ ਲਾ ਕੇ ਅੰਦਰ ਪਾਣੀ ਡਿੱਗਣ ਕੋਨੀ ਜਿੱਦਾਂ ਆਂਦਾ ਸੀ, ਮੈਨੂੰ ਆਂਦਾ ਮੈਨੂੰ ਕੋਈ ਮੋਟਰਸਾਈਕਲ ਨਹੀਂ ਦਿੰਦਾ।
ਮੂੰਹ ਨੰਗਾ ਕਰਦੇ ਨੀ ਮਾੜੇ।
ਕੀਤੀ ਮੈਂ ਫੋਟੋ ਲੈਣ
ਖਲੋ ਜਾ।
ਮੈਂ ਰਾਸਤੇ ਕੋ ਬਦਲੇ
ਆ ਵੀ ਖਿਲਾ ਦੇ।
ਨਾ ਮੈਨੂੰ ਆਪਣੇ ਛੱਡਿਆ, ਨਾ ਮੈਨੂੰ ਲੋਕਾਂ ਨੇ ਛੱਡਿਆ। ਹਾਏ।
ਕੀ ਆ?
ਹਾਂਜੀ, ਕੀ ਨਾਂ ਤੁਹਾਡਾ ਜੀ?
ਰਣਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਜਾਮਾਰਾ।
ਆ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੀ ਹੈ ਜੀ?
ਇਹ ਮੇਰੇ ਪੁੱਤ ਆ।
ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ?
ਇਹਨਾਂ ਨੂੰ ਚਿੱਟਾ ਦੇ ਕੇ ਗਿਆ ਘਰੇ ਦਸ ਹਜ਼ਾਰ ਦਾ, ਧੁੜਾਂ ਤੋਂ ਮੁੰਡੇ ਆ, ਉਹ ਦੇ ਕੇ ਗਏ ਆ ਤੇ ਇਹਨਾਂ ਨੇ ਪਤਾ ਨਹੀਂ ਰਾਤ ਬਾਰਾਂ ਵਜੇ ਲਾਇਆ ਕਿ ਦੋ ਵਜੇ, ਦਸ ਹਜ਼ਾਰ ਦਾ ਦਸ ਹੀ ਲਾ ਲਿਆ।
ਘਰੇ ਲਾਇਆ ਸੀ?
ਘਰੇ ਲਾ ਲਿਆ। ਉਹ ਘਰੇ ਦੇ ਕੇ ਜਾਂਦੇ ਸੀ ਇਹਨਾਂ ਨਹੀਂ ਜੀ, ਸਰਕਾਰਾਂ ਦੀਆਂ ਅੱਖਾਂ ਮੀਟੀਆਂ, ਖੁੱਲ੍ਹੀਆਂ ਨਹੀਂ ਜੀ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਹੋ ਗਿਆ।
ਨਸ਼ਾ ਵਿਕਣ ਡਿਆ ਸਾਡੇ ਪਿੰਡ, ਚਿੱਟਾ ਇੰਨਾ ਵਿਕਦਾ, ਬੁੱਢੀਆਂ ਵੀ ਵੇਚੀ ਜਾਂਦੀਆਂ, ਬੰਦੇ ਵੀ ਵੇਚੀ ਜਾਂਦੇ। ਸ਼ਰੇਆਮ ਅੰਬਰ ਚੱਗਿਆਂ ਦੇ ਗਾਤਰੇ ਪਾ ਕੇ ਨਸ਼ਾ ਅੱਡਿਆਂ ਤੇ ਪੁਲਾਂ ਤੇ ਵੇਚਦੇ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਨਾਂ ਦਾ ਗੁਰਪ੍ਰੀਤ, ਉਹਦਾ ਨਾਮ ਮਲਕੀਤ ਸਿੰਘ।
ਵਿਆਹੇ?
ਹਾਂ, ਉਹ ਵੀ ਆਇਆ ਵਾ ਬੇਟਾ।
ਇੱਕ ਕਿੰਨੇ ਬੱਚੇ ਨੇ?
ਉਹਦੇ ਦੋ ਗੁੱਡੀਆਂ ਬੇਟੀਆਂ। ਮਾਵਾਂ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ, ਕੋਈ ਗੁੰਡਾ ਕਰਦੀ, ਬੁੜੀਆਂ ਕੋ ਪਰਸ ਖੋਲੇ, ਚੋਰੀਆਂ ਹੋਣ ਡਈਆਂ, ਪੁੱਤ ਮਰਦੇ ਜਾਂਦੇ। ਉਹ ਸਰਕਾਰਾਂ ਤੇ ਕੁਸਕਦੀਆਂ ਹੀ ਨਹੀਂ।
ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚ?
ਕਿੱਥੇ ਫੜਦੇ? ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ, ਛਡਾ ਲਿਆਉਂਦੇ।
ਸਰਕਾਰ ਤੇ ਕਹਿੰਦੀ ਸੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਣ ਜਾਊ, ਉੱਤੇ ਵੀ ਕਾਰਵਾਈ ਹੋਊਗੀ।
ਕੀਤਾ ਜੇ ਤੇ ਕੋਈ ਨੀ, ਸਾਡੇ ਪਿੰਡ ਤੇ ਭੱਠੀਆਂ ਨਹੀਂ ਲੱਗਦੀਆਂ, ਸਾਰੇ ਕੰਮ ਹੁੰਦੇ, ਕੁਛ ਨਹੀਂ ਕਾਰਵਾਈ। ਆਹ ਮੁੰਡੇ ਮਰ ਗਏ ਕੱਲ, ਕੋ ਖਾਦਾ ਤੇ ਮਰੇ ਆ। ਇਹ ਨਸ਼ਾ ਬੁੱਢੀ ਨੂੰ ਥੋੜਾ ਦੇਤਾ, ਘਰੋਂ ਕੱਢ ਕੇ ਦੇ ਕੇ ਗਏ ਆ ਤੇ ਅਸੀਂ ਤੇ ਤੁੜਾਂ ਨੂੰ ਰੋਨੇ ਵੀ ਤੁੜਾਂ ਚੋਂ ਆਇਆ ਨਸ਼ਾ।
ਖਾਲੀ ਘਰੇ ਕੀ ਕਰੂੰਗੀ?
ਹਾਂਜੀ, ਕੀ ਨਾਂ ਤੁਹਾਡਾ ਜੀ?
ਘਰ ਖਾਲੀ ਹੋ ਗਿਆ।
ਮੇਰਾ ਨਾਮ ਦੇਵੀ ਕੁਮਾਰੀ।
ਮੇਰੇ ਪਿਓ ਦਾ ਵੀ
ਜਿਹੜੇ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦੀ ਤੁਹਾਡੇ ਜੀ?
ਮੈਂ ਤੇਰੇ ਬਿਨਾਂ ਨਹੀਂ ਰਹਿਣਾ।
ਇਹ ਮੇਰੇ ਭਰਾ ਦਾ ਸਾਂਢੂ ਸੀ ਜਿਹੜਾ ਵੱਡਾ ਮੁੰਡਾ, ਤੇ ਜਿਹੜਾ ਛੋਟਾ ਏ ਉਹ ਉਹਦਾ ਛੋਟਾ ਭਰਾ ਸੀ।
ਇਹ ਦੋਨੇ ਸਗੇ ਭਰਾ ਸੀ?
ਇਹ ਦੋਵੇਂ ਸਕੇ ਭਰਾ ਸੀ ਜਿਹੜੇ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੇ ਦੋਵਾਂ ਦੀ ਮੌਤ ਹੋ ਗਈ ਆ।
ਕੀ ਨਾਮ ਸੀ ਇਹਨਾਂ ਦਾ ਦੋਨਾਂ ਦਾ ਤੇ ਕਿੰਨੀ ਕੁ ਉਮਰ ਸੀ?
ਵੱਡੇ ਦਾ ਨਾਂ ਕੋਨੀ ਸੀ, ਛੋਟੇ ਦਾ ਨਾਂ ਗੋਪੀ ਸੀ।
ਹੂੰ।
ਹਾਂਜੀ, ਇਹ ਵੱਡਾ ਜਿਹੜਾ ਵਾ ਉਹਦੀ ਉਮਰ ਕੋਈ ਤੀਹ ਪੈਂਤੀ ਸਾਲ ਦੇ ਕਰੀਬ ਸੀਗੀ, ਜਿਹੜਾ ਦੂਜਾ ਉਹ ਤੀਹ ਬੱਤੀ ਸਾਲ ਦਾ ਹੋਊਗਾ, ਇੰਨੀ ਕਿ ਇਹਨਾਂ ਦੀ ਉਮਰ ਸੀ। ਤੇ ਜਿਹੜਾ ਵੱਡਾ ਉਹ ਵਿਆਹਿਆ ਸੀ, ਉਹਦੀਆਂ ਛੋਟੀਆਂ ਛੋਟੀਆਂ ਦੋ ਬੇਟੀਆਂ ਨੇ, ਇੱਕ ਪੰਜ ਕੁ ਸਾਲ ਦੀ ਬੇਟੀ ਆ ਤੇ ਜਿਹੜੀ ਦੂਜੀ ਆ ਉਹ ਤਿੰਨ ਕੁ ਸਾਲ ਦੀ ਆ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ।
ਸਰਕਾਰਾਂ ਦਾਅਵੇ ਗਲਤ ਕਰ ਰਹੀਆਂ, ਕਿਉਂਕਿ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਹਿਲਾਂ ਨਾਲੋਂ ਨਸ਼ਾ ਵਧਿਆ, ਗੁੰਡਾਗਰਦੀ ਪਹਿਲਾਂ ਨਾਲੋਂ ਵਧੀ ਆ। ਓਵਰਡੋਜ਼ ਨਾਲ ਲਗਾਤਾਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਕਿ ਲਗਾਤਾਰ ਓਵਰਡੋਜ਼ ਨਾਲ ਕਿੰਨੇ ਨੌਜਵਾਨ ਮਰਦੇ ਜਾ ਰਹੇ ਆ। ਪਰ ਇਹ ਜਿਹੜੀਆਂ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਲਗਾਤਾਰ। ਅਸੀਂ ਜਿਹੜਾ ਹੁਣ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਆ, ਉਹਨਾਂ ਨੂੰ ਪਤਾ ਨਹੀਂ ਕਿੰਨੀ ਵਾਰੀ ਅਸੀਂ ਲਿਸਟਾਂ ਬਣਾ ਕੇ ਦੇ ਚੁੱਕੇ ਆ ਕਿ ਇਹਨਾਂ ਪਿੰਡਾਂ ਵਿੱਚ ਲਗਾਤਾਰ ਨਸ਼ਾ ਵਿਕ ਰਿਹਾ। ਮੇਰਾ ਆਪਣਾ ਪਿੰਡ ਸਰਹਾਲੀ ਕਲਾਂ ਹੈ, ਮੈਂ ਆਪਣੇ ਪਿੰਡ ਵੱਲੋਂ ਵੀ ਦੋ ਵਾਰੀ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕਰ ਚੁੱਕੀ ਆ ਕਿ ਸਾਡੇ ਆਪਣੇ ਮਹੱਲੇ ਦੇ ਵਿੱਚ ਲਗਾਤਾਰ ਬਹੁਤ ਨਸ਼ਾ ਵਿਕ ਰਿਹਾ, ਲਗਾਤਾਰ ਨੌਜਵਾਨ ਮਰਦੇ ਜਾ ਰਹੇ ਆ, ਪਰ ਇਹ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ। ਪਰ ਅਸੀਂ
ਇਹ ਕਿਹੜੇ ਪਿੰਡ ਦੇ ਨੌਜਵਾਨ ਸੀ?
ਇਹ ਪਿੰਡ ਜਾਮਾ ਰਾਏ ਦੇ ਜਿਹੜੇ ਦੋਨੇ ਭਰਾ ਹੀ ਆ, ਤੁਹਾਡੇ ਸਾਹਮਣੇ ਉਹਨਾਂ ਦੀਆਂ ਲਾਸ਼ਾਂ ਪਈਆਂ, ਨਿੱਕੀਆਂ ਨਿੱਕੀਆਂ ਬੱਚੀਆਂ ਦੋ ਜਿਹੜੀਆਂ ਲਾਗੇ ਵਿਲਕ ਰਹੀਆਂ ਵਾ। ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਇਹਨਾਂ ਦੇ। ਇਹਨਾਂ ਦਾ ਜਿਹੜਾ ਵੱਡਾ ਜੇਠ ਸੀ ਉਹ ਵੀ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਆ, ਤੇ ਹੁਣ ਇਹ ਦੋਨੇ ਭਰਾ ਜਿਹੜੇ ਆ ਹੁਣ ਇਹਨਾਂ ਦੀ ਡੈਥ ਹੋ ਗਈ ਆ। ਤੇ ਪਰਿਵਾਰ ਤਿੰਨੇ ਭਰਾ ਜਿਹੜੇ ਆ ਉਹ ਇਸੇ ਨਸ਼ਿਆਂ ਦੇ ਦੌਰ ਦੇ ਵਿੱਚ ਹੀ ਤਿੰਨੇ ਭਰਾ ਚਲੇ ਗਏ ਆ, ਘਰ ਬਿਲਕੁਲ ਖਾਲੀ ਹੋ ਗਿਆ।
ਕੀ ਮੰਗ ਮੰਗ ਕੀ ਕਰਦੇ ਜੀ?
ਅਸੀਂ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ ਪਾਵੇ, ਕਿਉਂਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਅਸੀਂ ਜ਼ਿਲ੍ਹੇ ਦੇ ਐਸਐਸਪੀ ਤੋਂ ਵੀ ਦੁਬਾਰਾ ਮੰਗ ਕਰਦੇ ਹਾਂ ਕਿ ਐਸਐਸਪੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ, ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਇਹਦੇ ਤੇ ਜਰਾ ਵੀ ਗੌਰ ਨਹੀਂ ਕਰ ਰਿਹਾ। ਜਦੋਂ ਨਸ਼ਿਆਂ ਵਾਲੇ ਫੜ ਲੈਂਦੇ ਆ ਤੇ ਉਹਨਾਂ ਕੋਲੋਂ ਪੈਸੇ ਲੈ ਕੇ ਪੁਲਿਸ ਜਿਹੜੀ ਆ ਉਹਨਾਂ ਨੂੰ ਛੱਡ ਦਿੰਦੀ ਆ, ਜਾਂ ਉਹਨਾਂ ਤੇ ਪੀਣ ਦਾ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਭੇਜ ਨਸ਼ਾ ਛਡਾਓ ਕੇਂਦਰ 'ਚ ਭੇਜ ਦਿੰਦੇ ਆ, ਕਿਉਂਕਿ ਪੁਲਿਸ ਨੂੰ ਪਤਾ ਹੁੰਦਾ ਵਾ ਵੀ ਜਦੋਂ ਲੋਕ ਸ਼ਿਕਾਇਤ ਕਰਦੇ ਆ, ਸਾਡੇ ਪਿੰਡ ਦੇ ਵਿੱਚੋਂ ਪਤਾ ਨਹੀਂ ਕਿੰਨੀ ਵਾਰੀ ਮੁੰਡੇ ਫੜੇ ਆ ਤੇ ਪੈਸੇ ਲੈ ਕੇ ਪੁਲਿਸ ਛੱਡ ਦਿੰਦੀ ਆ। ਤੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਜਿੰਨੀ ਦੇਰ ਤੱਕ ਜਿਹੜੀਆਂ ਵੱਡੀਆਂ ਫੈਕਟਰੀਆਂ ਨਸ਼ਾ ਬਣਾਉਣ ਵਾਲੀਆਂ, ਗੋਲੀਆਂ ਬਣਾਉਣ ਵਾਲੀਆਂ, ਜਿੰਨੀ ਦੇਰ ਤੱਕ ਉਹ ਫੈਕਟਰੀਆਂ ਬੰਦ ਨਹੀਂ ਹੁੰਦੀਆਂ, ਉਨੀ ਦੇਰ ਤੱਕ ਪੰਜਾਬ ਦੀ ਜਵਾਨੀ ਜਿਹੜੀ ਉਹਨੂੰ ਬਚਾਇਆ ਨਹੀਂ ਜਾ ਸਕਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ, ਕਿਉਂਕਿ ਜਿੱਦਾਂ ਦੀ ਘਟਨਾ ਅੱਜ ਇਸ ਪਰਿਵਾਰ ਨਾਲ ਵਾਪਰੀ ਆ ਉਹ ਕਿਸੇ ਹੋਰ ਨਾਲ ਨਾ ਵਾਪਰੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਪਰਮਜੀਤ ਸਿੰਘ ਆ, ਵਾਸੀ ਪਿੰਡ ਜਾਮਾ ਰਾਏ ਦਾ ਮੈਂ।
ਸਾਬਕਾ ਸਰਪੰਚ ਹੋ?
ਨਹੀਂ ਜੀ, ਮੈਂ ਮੇਰੇ ਮਿਸਿਜ਼ ਮੌਜੂਦਾ ਸਰਪੰਚ ਹੈ ਜੀ।
ਅਹ ਅੱਜ ਜਿਹੜੇ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਇਹ ਜੀ ਨਸ਼ੇ ਕਾਰਨ ਹੀ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ।
ਹੂੰ
ਤੇ ਤਿੰਨ ਭਰਾ ਸੀ ਜੀ, ਲਖਬੀਰ ਸਿੰਘ ਫੌਜੀ ਸੀ, ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ, ਤੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ।
ਹੂੰ
ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ, ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਣ, ਇਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅੱਜ ਕੱਲ੍ਹ ਇਹ ਹੈ ਕਿ ਜੇ ਕੋਈ ਬੋਲਦਾ ਤਾਂ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ, ਪਰ ਅਸੀਂ ਸਮਾਜ ਦੀ ਗੱਲ ਕਰਦੇ ਆ ਕਿ ਜੇ ਚੰਗੇ ਇਨਸਾਨ ਆ ਸਾਡੇ ਗੋਲੀਆਂ ਨਾਲ ਮਾਰੇ ਜਾਣ ਡਏ ਆ, ਜਿਹੜੇ ਕੋਈ ਸਾਡੇ ਨਸ਼ੇ ਰਾਹੀਂ ਤੁਰੇ ਜਾਣ ਡਏ ਆ, ਉਹ ਸਾਡੇ ਬੱਚੇ ਉਹਨਾਂ ਨੂੰ ਗੁੰਮਰਾਹ ਹੋ ਕੇ ਤੇ ਕਾਤਲ ਬਣਦੇ ਜਾਣ ਡਏ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣੂਗਾ ਕੀ।
ਕੀ ਲੱਗਦਾ ਸਰਕਾਰ ਝੂਠੇ ਦਾਅਵੇ ਕਰ ਰਹੀ, ਨਸ਼ਾ ਸ਼ਰੇਆਮ ਵੇਚਦੇ?
ਬਿਲਕੁਲ ਜੀ ਝੂਠੇ ਦਾਅਵੇ ਆ, ਬਿਲਕੁਲ ਝੂਠੇ ਦਾਅਵੇ ਆ। ਸ਼ਰੇਆਮ ਸਪਲਾਈ ਹੋਣ ਡਈ ਆ, ਘਰ ਘਰ ਸਪਲਾਈ ਹੋਣ ਡਈ ਆ।
ਕੀ ਨਾਂ ਸੀ ਨੌਜਵਾਨਾਂ ਦਾ?
ਇਹਦਾ ਨਾਂ, ਇੱਕ ਦਾ ਨਾਂ ਕੋਨੀ ਛੋਟਾ ਨਾਂ ਤੇ ਇੱਕ ਦਾ ਨਾਂ ਗੋਪੀ ਸੀ।
ਹੂੰ, ਵਿਆਹੇ ਸੀ ਦੋਨੇ?
ਹਾਂਜੀ, ਇੱਕ ਵਿਆਹਿਆ ਸੀ, ਇੱਕ ਦੀਆਂ ਦੋ ਗੁੱਡੀਆਂ ਛੋਟੀਆਂ ਛੋਟੀਆਂ, ਸੱਤ ਕੁ ਸਾਲ ਦੀ, ਇੱਕ ਪੰਜ ਕੁ ਸਾਲ ਦੀ ਆ। ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰਨ ਲਈ ਕੁਛ ਨਹੀਂ ਘਰ ਬਚਿਆ।
ਕੀ ਮੰਗ ਕੀ ਕਰਦੇ ਨੇ?
ਮੰਗ ਤੇ ਸਰਕਾਰ ਕੋਈ ਆ ਜੀ, ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ, ਸਾਡੇ ਪੰਜਾਬ ਨੂੰ ਬਚਾ ਸਕਦੀ ਆ, ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ। ਅਸੀਂ ਤੇ ਇਹੋ ਬੇਨਤੀ ਕਰਦੇ ਆ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤੇ ਸਾਡਾ ਜਿਹੜਾ ਪੰਜਾਬ ਆ, ਸ਼ਾਇਦ ਸਾਡਾ ਪੰਜਾਬ ਬਚ ਜਾਏ ਤੇ ਸਾਡੀ ਜਵਾਨੀ ਬਚ ਜਾਏ।
ਹਾਂਜੀ ਸਰ, ਇੱਕ ਜਾਮਾ ਰਾਤ ਤੋਂ ਮਾਮਲਾ ਸਾਹਮਣੇ ਆਇਆ ਕਿ ਦੋਵੇਂ ਭਰਾ ਜਿਹੜੇ ਟੀਕੇ ਦੇ ਇੰਜੈਕਸ਼ਨ ਦੇ ਨਾਲ ਜਿਹੜੀ ਮੌਤ ਉਹਨਾਂ ਦੀ ਹੋ ਗਈ। ਸਰ, ਕੀ ਕਹਿਣਾ ਤੁਹਾਡਾ?
ਉਹਦੇ ਦੇ ਵਿੱਚ ਸੀਗਾ ਵੀ ਉਹਨੇ ਇੱਕ ਵੀਡੀਓ ਚੱਲ ਚੱਲ ਰਹੀ ਸੀ, ਉਸ 'ਚ ਮੈਂ ਦੇਖਿਆ ਸੀਗਾ ਵੀ ਦੋ ਭਰਾ ਸੀਗੇ, ਵੀ ਇੱਕ ਤਾਂ ਮਲਕੀਤ ਹੈ ਤੇ ਇੱਕ ਗੁਰਪ੍ਰੀਤ ਹੈਗੇ, ਵੀ ਇਹ ਨਸ਼ੇ ਦਾ ਕੰਮ ਕਰਦੇ ਸੀਗੇ ਤੇ ਨਾਲੇ ਨਸ਼ਾ ਆਪ ਵੀ ਲਗਾਉਂਦੇ ਸੀਗੇ। ਤੇ ਇੱਕ ਡੇਢ ਸਾਲ ਤੋਂ ਕਹਿੰਦੇ ਇਹਨਾਂ ਦੇ ਘਰ ਦੇ ਕਹਿੰਦੇ ਇਹਨਾਂ ਨੇ ਛੱਡਿਆ ਹੋਇਆ ਸੀਗਾ ਤੇ ਇਹ ਗੋਲੀ ਦੇ ਉੱਪਰ ਸੀਗੇ, ਤੇ ਜਿਹੜੀ ਗੋਲੀ ਦੇ ਨਾਲ ਜਿਹੜਾ ਸੀਗਾ ਵੀ ਇਹ ਉਸ ਚੀਜ਼ ਨੂੰ ਸਹਿਣ ਨਹੀਂ ਕਰ ਪਾਏ ਵੀ ਅਸੀਂ ਇਹਨੂੰ ਨਸ਼ਾ ਇਹਨਾਂ ਨੂੰ ਮਿਲ ਨਹੀਂ ਸੀ ਰਿਹਾ, ਤੇ ਗੋਲੀ ਨੂੰ ਇਹ ਜਿਹੜਾ ਸੀਗਾ ਡਬਲ ਕਰਕੇ ਇਹਨਾਂ ਨੇ ਯੂਜ਼ ਕੀਤੀ ਹੈਗੀ ਹੈ ਤੇ ਉਹਦੇ ਕਰਕੇ ਦੀ ਡੈਥ ਹੋਈ ਹੈਗੀ ਹੈ।
ਸਰ, ਉਹਨਾਂ ਦੀ ਚਾਚੀ ਆ, ਕੋਈ ਰਿਸ਼ਤੇਦਾਰ ਉਹਨਾਂ ਦਾ, ਉਹਨਾਂ ਦਾ ਕਹਿਣਾ ਹੈ ਕਿ ਲਾਗੇ ਪਿੰਡ ਤੋੜ ਹੈ ਤੇ ਉਹਦੇ ਉੱਤੋਂ ਇੱਕ ਨੌਜਵਾਨ ਤੇ ਇੱਕ ਆਂਟੀ ਸਕੂਟਰੀ ਦੇ ਉੱਪਰ ਜਿਹੜਾ ਨਸ਼ਾ ਲੈ ਕੇ ਆਉਂਦੇ ਤੇ ਇਹਨਾਂ ਦੇ ਘਰ ਜਿਹੜਾ ਦੇ ਕੇ ਜਾਂਦੇ।
ਪਿੱਛੇ ਕੰਟੀਨਿਊਸਲੀ ਸਾਡੀ ਜਿਹੜੀ ਰੇਡਾਂ ਸੀਗੀਆਂ ਉਹ ਤੋੜ ਪੇੜ ਦੇ ਵਿੱਚ ਵੀ ਹੋਈਆਂ, ਅਸੀਂ ਪਰਚੇ ਵੀ ਦਿੱਤੇ ਹੈਗੇ ਉਹਨਾਂ ਦੇ ਉੱਪਰ। ਤਾਂ ਇਹ ਜਿਹੜਾ ਨਵਾਂ ਕੋਈ ਕਹਿ ਰਿਹਾ ਕਿ ਵੀ ਉਹ ਉਹਨਾਂ ਤੇ ਆਂਟੀ ਤੋਂ ਅਸੀਂ ਕਲੀਅਰ ਕਰ ਲੈਂਦੇ ਵੀ ਕਿਹੜੇ ਬੰਦੇ ਹੈਗੇ ਆ, ਕੋਈ ਮੋਬਾਈਲ ਨੰਬਰ ਹੈਗਾ, ਕੋਈ ਇਹੋ ਚੀਜ਼ ਹੋਏਗੀ ਤੇ ਅੱਜ ਹੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।